ਲਓ ਵੀ ਸੱਜਣੋ, ਪਿੰਡ ਹੈ ਸੰਗੂ ਧੌਣ ਦੇ ਵਿੱਚੋਂ ਨਾ ਬਾਈ ਤੇਜੇ ਬਰਾੜ ਦੇ ਘਰੋਂ ਇੱਕ ਵੀਡੀਓ ਕਵਰ ਕਰਕੇ ਹਟੇ ਆ। ਸ਼ਾਰਟ ਵੀਡੀਓ ਦੇ ਵਿੱਚ ਇੱਕ ਮੱਝ ਤੇ ਤੁਹਾਨੂੰ ਨਿਗਾਹ ਮਰਾਉਣੇ ਆ ਦੋਸਤੋ। ਹਵਾਨੇ ਦੀ ਗੱਲ ਕਰੀਏ ਤਾਂ ਦੋਸਤੋ, ਬਹੁਤ ਵੱਡਾ ਹਵਾਨਾ ਤਿਆਰ ਕੀਤਾ ਦੋਸਤੋ। ਜਿਹੜੇ ਵੀਰ ਚੰਗੀਆਂ ਮੱਝਾਂ ਭਾਲਦੇ ਨਾ ਵੀਹ ਵੀਹ ਕਿੱਲੋ ਵਾਲੀਆਂ, ਤੇ ਬਾਈਆਂ ਦਾ ਆਪਾਂ ਨੂੰ ਮਾਲਕਾਂ ਨੇ ਚੌਵੀ ਲੀਟਰ ਦੱਸਿਆ ਤੇ ਆਪਾਂ ਵੀਹ ਕਿੱਲੋ ਦੀ ਗਾਰੰਟੀ ਲਵਾਂਗੇ। ਬਹੁਤ ਸੋਹਣੀ ਮੱਝ ਆ ਦੋਸਤੋ। ਰਾਜੀ ਪਲੀ ਦੀ ਗੱਲ ਕਰੀਏ ਤਾਂ ਰਾਜੀ ਪਲੀ ਚੰਗੀ ਆ, ਸਿੰਗ ਬਿਲਕੁਲ ਕੁੰਡਾ, ਜੈਡ ਬਲੈਕ ਆ ਦੋਸਤੋ। ਹਵਾਨੇ ਦੀ ਗੱਲ ਕਰੀਏ ਤਾਂ ਕਰਮ ਵਾਲੀ ਦੇ ਹਵਾਨੇ ਤੇ ਨਿਗਾਹ ਮਾਰਿਓ, ਇਹ ਧੁੰਨੀ ਤੋਂ ਸਟਾਰਟ ਕੀਤਾ ਹੋਇਆ ਤੇ ਥਣ ਵੀ ਸੋਹਣਾ ਲੱਗਿਆ ਦੋਸਤੋ, ਦੇਖ ਸਕਦੇ ਆ ਬਹੁਤ ਸੋਹਣਾ ਥਣ ਆ ਹੱਥੀ ਚਵਾਈ ਵਾਲਾ। ਤੇ ਮਗਰਲੇ ਪਾਸੇ ਹਵਾਨੇ ਤੇ ਨਿਗਾਹ ਮਾਰਿਓ ਜੀ ਦੋਸਤੋ। ਅਨੁਮਾਨ ਆ ਬਾਈ ਦੇ ਦੱਸਣ ਮੁਤਾਬਕ ਮਾਲਕਾਂ ਨੇ ਚੌਵੀ ਲੀਟਰ ਦੱਸਿਆ, ਹੋ ਸਕਦਾ ਤੁਸੀਂ ਚੌਵੀ ਪਾ ਲਓ ਇਹਦੇ ਥੱਲੋਂ, ਤੇ ਪਰ ਬਾਈ ਤੇਜਾ ਬਰਾੜਾਂ ਦਾ ਨਾ ਆਪਾਂ ਵੀਹ ਕਿੱਲੋ ਦੀ ਗਾਰੰਟੀ ਲਵਾਂਗੇ, ਭਾਵੇਂ ਦੀ ਅੱਜ ਸਾਈ ਕਰ ਲੇ ਕੋਈ। ਨੰਬਰ ਸਕਰੀਨ ਤੇ ਆ, ਪੂਰੀ ਵੀਡੀਓ ਦਾ ਇੰਤਜ਼ਾਰ ਕਰੋ ਜੀ। Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਆਓ ਫਿਰ ਮਿਲਦੇ ਹਾਂ ਜਲਦੀ ਪੂਰੀ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।